ਦੇਖੋ ਜੀ, ਅੰਦੋਲਨ ਨੇ ਜਿਹੜੇ ਇਹ ਆਪਣੇ ਹੱਕਾਂ ਲਈ ਲੜੇ ਜਾਂਦੇ ਨੇ। ਜਦੋਂ ਤੱਕ ਅਣਖੀ ਲੋਕ ਜਿਉਂਦੇ ਨੇ ਪੰਜਾਬ ਦੀ ਧਰਤੀ 'ਤੇ, ਕਿਉਂਕਿ ਜਿੰਨੇ ਵੀ ਅੰਦੋਲਨ ਚੱਲੇ ਨੇ ਪੰਜਾਬ ਤੋਂ ਹੀ ਚੱਲੇ ਨੇ, ਚਾਹੇ ਉਹ ਦੇਸ਼ ਦੀ ਆਜ਼ਾਦੀ ਦਾ ਹੋਵੇ, ਚਾਹੇ ਉਹ ਕਿਸਾਨੀ ਅੰਦੋਲਨ ਨੇ। ਜ਼ਮੀਨਾਂ, ਜਿਵੇਂ ਕਿ ਹੁਣ ਜ਼ਮੀਨਾਂ ਦੇ ਜਿਹੜੇ ਕਾਲੇ ਕਾਨੂੰਨ ਆਏ ਸੀ ਉਹ ਰੱਦ ਕਰਵਾਏ ਨੇ, ਹੁਣ MSP ਦੀ ਲੜਾਈ ਆ, ਇਹ ਵੀ ਪੰਜਾਬ ਮੋਹਰੀ ਹੋ ਕੇ ਲੜ ਰਿਹਾ। ਇਸ ਦੌਰਾਨ ਤੁਹਾਨੂੰ ਪਤਾ ਨਵਦੀਪ ਵਾਟਰ ਕੈਨਨ ਵਾਲਾ ਜਿਹੜਾ ਕਿ ਆਪਣੇ ਇੱਥੋਂ ਮੋਹਾਲੀ ਤੋਂ ਹੀ ਗ੍ਰਿਫਤਾਰ ਕਰ ਲਿਆ ਹਰਿਆਣਾ ਪੁਲਿਸ ਨੇ। ਦੇਖੋ, ਇਹ ਜਿਹੜੀ ਹਰਿਆਣੇ ਦੀ ਪੁਲਿਸ ਆ, ਇੱਥੇ ਮੋਹਾਲੀ ਐਂਟਰ ਹੋ ਕੇ ਆ ਕੇ ਫੜ ਕੇ ਲੈ ਗਈ। ਕਿੰਨੀ ਮਤਲਬ CID ਕੀਤੀ ਹੋਣੀ ਆ, ਕਿਉਂਕਿ ਜਿਹੜੀ ਆਪਣੇ ਨੇ ਉਹ ਗਦਾਰੀਆਂ ਕਰ ਜਾਂਦੇ ਨੇ, ਉਹ ਸੂਹਾ ਦੇ ਦਿੰਦੇ ਨੇ ਕਿ ਭਾਈ ਆਹ ਫਿਰਦੇ ਨੂੰ ਫੜ ਕੇ ਲੈ ਜਾਓ। ਫੜ ਕੇ ਲੈ ਗਏ ਅਤੇ ਉਹਨਾਂ ਦੇ ਵਿਰੋਧ ਦੇ ਵਿੱਚ, ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਆਪਣੇ ਸੰਭੂ ਬਾਰਡਰ ਦੀਆਂ ਜਿਹੜੀਆਂ ਰੇਲਵੇ ਸਟੇਸ਼ਨ ਆ, ਉੱਥੇ ਦੀਆਂ ਟ੍ਰੇਨਾਂ ਰੋਕੀਆਂ ਗਈਆਂ ਨੇ, 100 ਤੋਂ ਵੱਧ ਟ੍ਰੇਨਾਂ। ਦੇਖੋ, ਕਿਸੇ ਦਾ ਦਿਲ ਨਹੀਂ ਕਰਦਾ ਹੈਗਾ ਕਿਸਾਨ ਜਥੇਬੰਦੀਆਂ ਦਾ ਜਾਂ ਕਿਸਾਨਾਂ ਦਾ ਕਿ ਅਸੀਂ ਸੜਕਾਂ ਜਾਮ ਕਰੀਏ, ਅਸੀਂ ਰੋਡ ਜਾਮ ਕਰੀਏ, ਪਰ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ, ਸਰਕਾਰ ਦੇ ਕੰਮ ਨੇ, ਇਹ ਗਲਤ ਨੇ।
ਬਿਲਕੁਲ ਜੀ, ਆਪਣੇ ਕਹਾਵਤ ਹੈ ਕਿ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਪੰਜਾਬ ਬਚਾਓ ਦੀਆਂ ਗੱਲਾਂ ਕਰਨ ਵਾਲੇ, ਸੋਸ਼ਲ ਮੀਡੀਆ ਦੇ ਉੱਤੇ ਹਾਲਾ ਲਾਲਾ ਕਰਨ ਵਾਲੇ, ਉਹਨਾਂ ਦੇ ਵਿੱਚੋਂ ਕੋਈ ਬੌੜਿਆ ਉੱਥੇ ਕਿ ਨਹੀਂ?
ਦੇਖੋ ਜੀ, ਗੱਲਾਂ ਕਰਨੀਆਂ ਅਤੇ ਖੜ੍ਹਨਾ ਜ਼ਮੀਨ ਆਸਮਾਨ ਦਾ ਫਰਕ ਹੁੰਦਾ, ਅਤੇ ਜਿਹੜੇ ਗੱਲਾਂ ਕਰਦੇ ਨੇ ਮੈਂ ਕਹਿੰਦਾ ਉਹਨਾਂ ਨੂੰ ਖੜ੍ਹਨਾ ਚਾਹੀਦਾ, ਕਿਉਂਕਿ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਗੱਲਾਂ ਕਰਨੀਆਂ ਸੌਖੀਆਂ ਨੇ ਪਰ ਖੜ੍ਹਨਾ ਬਹੁਤ ਔਖਾ ਹੁੰਦਾ। ਹੁਣ ਉਹ ਜਿਹੜਾ ਵਾਟਰ ਕੈਨਨ ਵਾਲਾ ਨਵਦੀਪ ਆ, ਉਹ 40 ਕਿੱਲਿਆਂ ਦਾ ਮਾਲਕ ਆ। ਮੈਂ ਉਹਦੇ ਡੈਡੀ ਦੀ ਇੱਕ ਦਿਨ ਇੰਟਰਵਿਊ ਸੁਣ ਰਿਹਾ ਸੀ, ਉਹਨਾਂ ਦੇ ਇੱਕ ਕਿੱਲਾ 1 ਕਰੋੜ ਦਾ, 40 ਕਰੋੜ ਦੇ 40 ਕਿੱਲੇ ਨੇ, ਅਤੇ ਉਹਨੂੰ ਕੀ ਲੋੜ ਸੀ ਐਂ ਵਿਚਾਰੇ ਨੂੰ ਰੋਲਣ ਦੀ? ਆਪਣੇ ਹੱਕਾਂ ਲਈ ਉਹ ਰੋਲ ਰਿਹਾ, ਲੜ ਰਿਹਾ। ਅਤੇ ਹੁਣ ਬਾਈ ਅਸੀਂ ਵੀ ਮਤਲਬ ਇਹ ਲਾਈਨ 'ਚ ਪਏ ਹੋਗੇ ਇੱਕ ਕਿਸਮ ਦੇ ਹੁਣ ਸੰਘਰਸ਼ ਦੇ ਰਾਹ 'ਤੇ। ਹੁਣ ਸਾਨੂੰ ਵੀ ਜੇ ਕੋਈ ਆਦਰ ਦਿੰਦਾ, ਹੁਣ ਨਵਦੀਪ ਬਾਈ ਆ, ਨਵਦੀਪ ਬਾਈ ਆਏ ਉੱਥੇ ਸੰਭੂ ਬਾਰਡਰ 'ਤੇ ਮਿਲਿਆ ਸੀ ਮੈਂ ਉਹਨਾਂ ਨੂੰ। ਮੈਂ ਕਿਹਾ ਬਾਈ ਪਛਾਣ ਲਿਆ? ਕਹਿੰਦਾ ਹਾਂਜੀ ਬਾਬਾ ਜੀ, ਕਹਿੰਦਾ ਪਛਾਣ ਲਿਆ, ਕਹਿੰਦਾ ਮੈਂ ਵੀ ਦੇਖਦਾ ਹੁੰਦਾ ਤੁਹਾਡੀਆਂ ਵੀਡੀਓ। ਮੈਂ ਧੰਨਵਾਦ ਜੀ। ਦੇਖੋ ਕਿੱਥੇ ਅਸੀਂ ਉਹਨਾਂ ਨੂੰ ਦੇਖਦੇ ਹੁੰਦੇ ਸੀ, ਉਹਨਾਂ ਤੋਂ ਪ੍ਰਭਾਵਿਤ ਹੁੰਦੇ ਸੀ ਕਿ ਬਾਈ ਉਹਨੇ ਹੱਕਾਂ ਲਈ ਲੜਦੇ ਨੇ, ਚੰਗੀ ਗੱਲ ਆ, ਅਤੇ ਬਾਈ ਉਹਨੇ ਸਾਡਾ ਵੀ ਸਤਿਕਾਰ ਕਰਦੇ। ਬਾਈ ਇਹ ਰੂਹ ਖੁਸ਼ ਹੋ ਜਾਂਦੇ ਆ ਬੰਦੇ ਦੀ।
ਦੇਖੋ ਜੀ, ਹੱਕ ਸੱਚ ਲਈ ਲੜਨਾ ਹਰ ਇੱਕ ਦਾ ਫਰਜ਼ ਹੈ, ਕਿਉਂਕਿ ਕਹਿੰਦੇ ਨੇ ਇੱਕ ਜੰਗਲ ਦੇ ਵਿੱਚ ਅੱਗ ਲੱਗੀ ਸੀ, ਇੱਕ ਚਿੜੀ ਆਪਣੀ ਚੁੰਝ ਭਰ ਕੇ ਲਿਜਾ ਰਹੀ ਸੀ। ਉਸ ਦੇ ਵਿੱਚ ਕਿਸੇ ਨੇ ਪੁੱਛਿਆ, ਚਿੜੀਏ ਤੂੰ ਆਪਣੇ ਇੰਨੇ ਕੁ ਪਾਣੀ ਨਾਲ ਅੱਗ ਬੁਝਾ ਦੇਂਗੀ? ਤਾਂ ਚਿੜੀ ਕਹਿੰਦੀ, ਮੈਨੂੰ ਪਤਾ ਮੇਰੇ ਤੋਂ ਅੱਗ ਨਹੀਂ ਬੁਝਾਈ ਜਾਣੀ, ਪਰ ਕੱਲ੍ਹ ਨੂੰ ਜਦ ਇਤਿਹਾਸ ਲਿਖਿਆ ਜਾਊ, ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਵਿੱਚ ਹੋਊਗਾ, ਅੱਗ ਲਾਉਣ ਵਾਲਿਆਂ ਵਿੱਚ ਨਹੀਂ।
ਹਾਂਜੀ, ਉਹੀ ਗੱਲ ਆ। ਇਹ ਜਿਹੜੀ ਲੜਾਈ ਆ, ਇਹ ਲੜਾਈ ਇਕੱਲੀ ਕਿਸਾਨਾਂ ਦੀ ਨਹੀਂ, ਜ਼ਮੀਨਾਂ ਵਾਲਿਆਂ ਦੀ ਨਹੀਂ, ਇਹ ਸਾਰਿਆਂ ਦੀ ਸਾਂਝੀ ਲੜਾਈ ਆ, ਮਜ਼ਦੂਰਾਂ ਦੀ ਵੀ ਲੜਾਈ ਆ। ਕਿਉਂਕਿ ਮੰਨ ਕੇ ਚੱਲੋ ਜਿਹੜੀ ਅੱਜ ਸਰਕਾਰ ਆ ਤੁਹਾਨੂੰ 2 ਰੁਪਏ ਕਣਕ ਦਿੰਦੀ ਆ, ਆਟਾ ਕਹਿ ਦਿੰਦੇ ਆ, ਕੋਈ ਦਾਲ ਕਹਿ ਦਿੰਦੇ ਆ, 2 ਰੁਪਏ ਕਣਕ ਮਿਲਦੀ ਆ।
ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਬੰਦ ਹੋ ਜਾਣੀ ਆ ਜੇ ਕਾਰਪੋਰੇਟ ਦੇ ਘਰਾਣੇ ਦੇ ਹੱਥਾਂ ਵਿੱਚ ਜ਼ਮੀਨਾਂ ਚਲੇ ਗਈ ਆ, ਕਿਉਂਕਿ ਕਾਰਪੋਰੇਟ ਦੇ ਘਰਾਣੇ ਉਹਨਾਂ ਨੇ ਆਪਣੇ ਹਿਸਾਬ ਨਾਲ ਕਣਕ ਵੇਚਣੀ ਆ, ਉਹ ਇੰਨੀ ਮਹਿੰਗੀ ਹੋਣੀ ਆ। ਤੁਸੀਂ ਇੱਥੇ ਇਹਨਾਂ ਦੇ ਜਿਹੜੇ ਮੋਲ ਨੇ ਉਹਨਾਂ ਦੇ ਵਿੱਚ ਜਾ ਕੇ ਪਤਾ ਕਰ ਲਓ, ਉੱਥੇ ਕਣਕ ਦਾ ਜਾਂ ਦਾਲਾਂ ਦਾ ਕੀ ਪ੍ਰਾਈਸ ਆ, ਸਭ ਤੋਂ ਵੱਧ ਰੇਟ ਉਹਨਾਂ ਨੇ ਹੀ ਲਾਇਆ ਹੋਇਆ। ਤੇ ਇਸ ਕਰਕੇ ਮੈਂ ਕਹਿਣਾ ਕਿ ਜਿਹੜੇ ਇਹ ਲੜਾਈ ਆ ਕਿਸਾਨੀ ਦੀ, ਇਹ ਹੱਕਾਂ ਦੀ ਲੜਾਈ ਆ, ਸਾਰਿਆਂ ਦੀ ਸਾਂਝੀ ਆ, ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਹੈ।
ਬਿਲਕੁਲ ਜੀ, ਤੁਹਾਡੀ ਗੱਲ ਸਹੀ ਹੈ, ਇਕੱਠੇ ਹੋ ਕੇ ਲੜਨਾ ਪੈਣਾ। ਲੇਕਿਨ ਆਪਾਂ ਦੇਖ ਰਹੇ ਹਾਂ ਇੱਕ ਪਾਸੇ ਤਾਂ ਇਹ ਉਦਯੋਗਪਤੀਆਂ ਦਾ ਬਾਈਕਾਟ ਕੀਤਾ ਜਾ ਰਿਹਾ, ਕਿਸਾਨ ਉਹਨਾਂ ਦੀ ਵਿਰੋਧਤਾ ਕਰਦੇ ਨੇ, ਦੂਜੇ ਪਾਸੇ ਆਪਣੇ ਹੀ ਕੁਝ ਕਿਸਾਨ ਭਰਾ ਆਪਣੀਆਂ ਫਸਲਾਂ ਲੈ ਲੈ ਕੇ ਉਹਨਾਂ ਦੇ ਸਟੋਰਾਂ ਦੇ ਉੱਪਰ ਜਾ ਰਹੇ ਨੇ। ਇਹੋ ਜਿਹੇ ਦੋਗਲੇ ਸਟੈਂਡ ਵਾਲੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਜਿਹੜਾ ਸਿਰ ਆ ਨੀਵਾਂ ਝੁਕਾ ਦਿੰਦੇ ਨੇ ਜਮਾਂ ਹੀ। ਉਹ 750 ਸ਼ਹੀਦ ਕਿਸਾਨ ਹੁੰਦੇ ਨੇ ਸੰਘਰਸ਼ਾਂ ਲਈ, ਖੇਤੀ ਬਚਾਉਣ ਲਈ, ਉਹਨਾਂ ਦੀ ਇਹਨਾਂ ਨੇ ਮਿੱਟੀ 'ਚ ਜਾਨ ਸ਼ਹਾਦਤ ਮਿੱਟੀ ਦੇ ਵਿੱਚ ਮਿਲਾ ਕੇ ਰੱਖਤੀ ਆ। ਬਹੁਤ ਗੁੱਸਾ ਆਉਂਦਾ ਇਹ ਲੋਕਾਂ ਤੇ ਜਿਹੜੇ ਇਹਨਾਂ ਦੇ ਕਾਰਪੋਰੇਟ ਘਰਾਣਿਆਂ ਦੇ ਸੈਲੋ ਦੇ ਵਿੱਚ ਕਣਕ ਸਿੱਟਣ ਜਾਂਦੇ ਨੇ 50 ਰੁਪਏ ਦੇ ਮੁਨਾਫੇ ਪਿੱਛੇ ਬਾਈ, 50 ਰੁਪਏ ਦੇ ਮੁਨਾਫੇ ਪਿੱਛੇ ਸਿੱਟਣ ਜਾਂਦੇ ਆ। ਬਹੁਤ ਦੁੱਖ ਹੁੰਦਾ ਇਹੋ ਜਿਹੇ ਲੋਕਾਂ ਤੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਕਹਿਣਾ ਕਿ ਤੁਸੀਂ ਆਹ ਗਦਾਰੀਆਂ ਨਾ ਕਰੋ, ਕਿਉਂਕਿ ਗਦਾਰੀਆਂ ਦਾ ਟਾਈਮ ਨਹੀਂ ਹੈਗਾ ਹੁਣ, ਹੁਣ ਨਾਲ ਖੜਨ ਦਾ ਟਾਈਮ ਆ, ਨਾਲ ਖੜਨਾ ਸਿੱਖੋ। ਤੇ ਤੁਹਾਨੂੰ ਇੱਕ ਹੋਰ ਵੀ ਚੀਜ਼ ਦਿਖਾਉਣਾ, ਮੇਰੇ ਕੋਲ ਅਖਬਾਰ ਆ, ਇਹ ਤੇ ਕਿਸਾਨਾਂ ਨੂੰ MSP ਦੇਣ ਤੋਂ ਭਗਵੰਤ ਮਾਨ ਦੀ ਕੋਰੀ ਨਾਂਹ ਹੋ ਗਈ।
ਬਾਈ ਜੀ, ਮਾੜਾ ਜਿਹਾ ਕੈਮਰੇ ਵੱਲ ਨੂੰ ਸਿੱਧਾ ਕਰਕੇ ਦਿਖਾਇਓ ਤਾਂ ਕਿ ਦਰਸ਼ਕ ਵੀ ਦੇਖ ਸਕਣ।
ਹਾਂਜੀ, ਆਹ ਦੇਖ ਲਓ, ਇਹ ਆਹ ਅਖਬਾਰ ਆ, ਦੇਖ ਲਓ ਜੀ ਤੁਹਾਡੇ ਸਾਹਮਣੇ। ਭਗਵੰਤ ਮਾਨ ਨੇ ਕੋਰੀ ਨਾਂਹ ਕਰਤੀ MSP ਦੇਣ ਤੋਂ। ਇਹ ਭਗਵੰਤ ਮਾਨ ਉਹ ਭਗਵੰਤ ਮਾਨ ਆ ਜਿਹੜਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਬੜਾ ਹਿੱਕ ਥਾਪੜ ਕੇ ਕਹਿੰਦਾ ਹੁੰਦਾ ਸੀ ਕਿ ਭਾਈ ਕੈਪਟਨ ਬਾਦਲਾਂ ਨੂੰ ਕਿ ਭਾਈ ਜੇ ਤੁਸੀਂ MSP ਨਹੀਂ ਦੇ ਸਕਦੇ ਤਾਂ ਲਾਂਭੇ ਹੋ ਜਾਓ, ਗੱਦੀ ਛੱਡ ਦਿਓ, ਸਾਨੂੰ ਬਣਾਓ, ਸਾਡੀ ਸਰਕਾਰ ਲਿਆਓ, ਅਸੀਂ MSP ਦੇਵਾਂਗੇ। ਇਹਨਾਂ ਦੀ ਅਨਮੋਲ ਗਗਨ ਮਾਨ ਉਦੋਂ ਵਿਰੋਧੀ ਧਿਰ 'ਚ ਹੁੰਦੇ ਸੀ, ਜਦੋਂ ਐਂ ਚੁਟਕੀਆਂ ਮਾਰ ਕੇ ਕਹਿੰਦੀ ਹੁੰਦੀ ਸੀ ਅਸੀਂ 5 ਮਿੰਟਾਂ ਦੇ ਵਿੱਚ MSP ਦੇਵਾਂਗੇ, ਸਾਡੀ ਸਰਕਾਰ ਬਣਾਓ, ਸਾਨੂੰ ਸੱਤਾ ਦੇ ਵਿੱਚ ਲਿਆਓ। ਅੱਜ ਕਿੱਥੇ ਗਈ ਅਨਮੋਲ ਗਗਨ ਮਾਨ? ਹੁਣ ਕਹਿੰਦੀ ਉਹ ਸਾਤੋਂ ਗਲਤੀ ਹੋ ਗਈ, ਇਹ ਹੋ ਨਹੀਂ ਸਾਡਾ, ਸਾਡੇ ਅਧਿਕਾਰ 'ਚ ਨਹੀਂ। ਆ ਭਗਵੰਤ ਮਾਨ ਵੀ ਭੱਜ ਗਏ ਨੇ, ਕੋਰੀ ਨਾਂਹ ਕਰਤੀ, ਕਹਿੰਦਾ ਸਾਡੇ ਅਧਿਕਾਰ 'ਚ ਨਹੀਂ, ਇਹ ਤਾਂ ਕੇਂਦਰ ਦੇ ਅਧਿਕਾਰ 'ਚ ਆ। ਕੀ ਉਦੋਂ ਮੂਰਖ ਬਣਾਉਣ ਲਈ ਤੁਸੀਂ ਇਹ ਗੱਲਾਂ ਕਹੀਆਂ ਸੀ ਕਿ ਲੋਕ ਇੰਨੇ ਮੂਰਖ ਹੋ ਗਏ? ਹੁਣ ਤੁਸੀਂ ਦੇਖੋ ਇਹਨਾਂ ਦਾ ਲੋਕ ਕੀ ਵਿਰੋਧ ਕਰ ਰਹੇ ਨੇ। ਪੰਜਾਬ ਦਾ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦਾ ਵਿਰੋਧ ਹੁੰਦਾ, ਉਹਨਾਂ ਦੇ ਬੇਟੇ ਨੂੰ ਸਵਾਲ ਕੀਤਾ, ਉਹਨਾਂ ਨੂੰ ਸਵਾਲ ਕੀਤੇ, ਇਹਨਾਂ ਨੂੰ ਹੋਰ ਜਿੰਨੇ ਇਹਨਾਂ ਦੇ ਮੰਤਰੀ ਨੇ ਚਾਹੇ ਮੁੱਖ ਮੰਤਰੀ, ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਲੋਕ ਬਾਈਕਾਟ ਕਰਦੇ ਨੇ ਤੇ ਕਰਨਗੇ। ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਆਪਣੇ ਸਵਾਲ ਪੁੱਛੋ ਇਹਨਾਂ ਲੀਡਰਾਂ ਨੂੰ ਜਿਹੜੇ ਤੁਹਾਨੂੰ ਮੂਰਖ ਬਣਾਉਂਦੇ ਨੇ। ਇਹਨਾਂ ਦੀ ਕਹਿਣੀ ਤੇ ਕਰਨੀ 'ਚ ਜ਼ਮੀਨ ਆਸਮਾਨ ਦਾ ਫਰਕ ਆ। ਸਭ ਤੋਂ ਵੱਧ ਸਿਕਿਉਰਿਟੀ ਇਹਨਾਂ ਕੋਲ ਆ, ਸਭ ਤੋਂ ਵੱਧ ਸੋਨਾ ਹੁਣ ਇਹਨਾਂ ਦੀਆਂ ਔਰਤਾਂ ਪਾਉਂਦੀਆਂ ਨੇ। ਸੋ ਦੇਖੋ ਇਹ ਕੀ ਕਰ ਰਹੇ ਨੇ। ਦੁੱਖ ਆਉਂਦਾ ਕਿ ਇਹ ਬੜੀ ਆਸ ਉਮੀਦ ਸੀ ਕਿ ਭਾਈ ਬਦਲਾਅ ਆਊਗਾ, ਬਦਲਾਅ ਆਊਗਾ। ਇਹਨਾਂ ਨੇ ਤਾਂ ਹੁਣ ਜਿਹੜੇ ਪਿਛਲੀਆਂ ਸਰਕਾਰਾਂ ਸੀ, ਅਕਾਲੀ ਦਲ ਵਾਲੇ ਤੇ ਕਾਂਗਰਸ ਵਾਲੇ, ਉਹ ਵੀ ਚੰਗੇ ਕਹਾਤੇ ਕਿ ਭਾਈ ਉਹੀ ਚੰਗੇ ਤੀ ਇਹਨਾਂ ਨਾਲੋਂ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਭਾਈ ਤੁਸੀਂ ਨਾ ਇਹਨਾਂ ਦੀਆਂ ਗੱਲਾਂ 'ਚ ਆਓ। ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਸੀ, ਉਹ ਕਹਿੰਦੇ ਹੁੰਦੇ ਸੀ, ਉਹ ਲੜ ਪੈਂਦੇ ਸੀ ਇਹਨਾਂ ਨਾਲ, ਬਜ਼ੁਰਗਾਂ ਨਾਲ, ਆਪਣੇ ਘਰਦਿਆਂ ਨਾਲ, ਕਿ ਤੁਹਾਨੂੰ ਕੀ ਪਤਾ, ਇਹ ਬਦਲਾਅ ਲਿਆਉਣਾ ਪੈਣਾ, ਬਦਲਾਅ ਲਿਆ ਕੇ ਦੇ ਲਓ। ਅੱਜ ਬਦਲਾਅ ਤੋਂ ਨੌਜਵਾਨ ਵੀ ਬਹੁਤ ਗੁੱਸੇ ਨੇ, ਉਹ ਵੀ ਗਾਲਾਂ ਕੱਢਦੇ ਨੇ ਇਹਨਾਂ ਨੂੰ। ਇਹਨਾਂ ਦੇ ਯਾਰ ਬਾਈ ਕੰਮੇ ਮਾੜੇ ਨੇ ਯਾਰ। ਦੇਖੋ, ਜੇ ਕੰਮ ਚੰਗੇ ਕਰਨ, ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਨੂੰ ਮਾੜਾ ਕਹਿਣ ਦਾ। ਬਜ਼ੁਰਗਾਂ ਨੂੰ ਇਹਨਾਂ ਨੇ ਕਿਹਾ ਸੀ 2500 ਪੈਨਸ਼ਨ ਦੇਵਾਂਗੇ, ਬੁਢਾਪਾ ਪੈਨਸ਼ਨ, ਜਿਹੜਾ ਕਿ ਇੱਕ ਪੈਸਾ ਅੱਜ ਤੱਕ ਨਹੀਂ ਮਿਲਿਆ। ਔਰਤਾਂ ਨੂੰ 1-1 ਹਜ਼ਾਰ ਕਿਹਾ ਤੀ ਇਹਨਾਂ ਨੇ ਮਿਲੂਗਾ ਤੁਹਾਨੂੰ, ਉਹ ਨਹੀਂ ਮਿਲਿਆ। 3 ਮਹੀਨਿਆਂ 'ਚ ਕੇਜਰੀਵਾਲ, ਭਗਵੰਤ ਮਾਨ ਗਾਰੰਟੀ ਦਿੰਦੇ ਹੁੰਦੇ ਸੀ, ਸਾਡੀ ਸਰਕਾਰ ਬਣਾਓ, ਸਾਡੇ ਹੱਥ ਦੇ ਵਿੱਚ ਪੁਲਿਸ ਹੋਇਆ ਕਰੂਗੀ, ਅਸੀਂ ਚਿੱਟਾ ਖਤਮ ਬੰਦ ਕਰ ਦਾਂਗੇ, ਅਸੀਂ ਨਸ਼ੇ ਖਤਮ ਕਰ ਦਾਂਗੇ ਪੰਜਾਬ ਦੇ ਵਿੱਚੋਂ। ਨਹੀਂ ਹੋਏ, ਭਗੌੜੇ ਹੋ ਗਏ, ਭੱਜੀ ਜਾਂਦੇ ਨੇ। ਸਾਡੇ ਗੁਰੂ, ਸਾਡੇ ਪਿਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਹਨਾਂ ਕਿਹਾ ਸੀ ਕਿ ਭਾਈ ਸਾਡੀ ਸਰਕਾਰ ਬਣਾਓ, ਅਸੀਂ 24 ਘੰਟਿਆਂ ਦੇ ਵਿੱਚ ਸਰਕਾਰ ਬਣਦੇ ਸਾਰ ਹੀ ਬੇਅਦਬੀਆਂ ਦਾ ਇਨਸਾਫ ਦੇਵਾਂਗੇ। ਉਹਨਾਂ ਤੋਂ ਭਗੌੜੇ ਹੋ ਗਏ। ਹੁਣ ਦੇਖ ਲਓ, ਤੁਹਾਡੇ ਸਾਹਮਣੇ ਕਿੰਨਾ ਕੁਛ ਗਿਣਾਤਾ। ਇਹ ਸਾਰੇ ਹੱਲ ਹੋ ਜਾਣ ਮਸਲੇ ਆ ਕਿਸਾਨੀ ਦੇ। ਜਿਵੇਂ ਹੁਣ ਤੁਸੀਂ ਮੰਨ ਕੇ ਚੱਲੋ, ਇਹਨਾਂ ਨੇ MSP ਦੀ ਕਿਹਾ ਸੀ, ਹਨਾ ਜੀ, ਅਸੀਂ MSP ਦੇਵਾਂਗੇ 22 ਚ 22 ਫਸਲਾਂ ਤੇ। ਜੇ ਇਹਨਾਂ ਨੇ MSP ਦਿੱਤੀ ਹੁੰਦੀ ਤਾਂ ਕਿਸਾਨ ਉੱਥੇ ਸੜਕਾਂ ਤੇ ਕਿਉਂ ਰੁਲਦੇ, ਕਿਉਂ ਡਾਂਗਾਂ ਖਾਂਦੇ, ਕਿਉਂ ਮਰਦੇ? ਸਭ ਕਾਰਨ ਪੰਜਾਬ ਦਾ ਨੌਜਵਾਨ ਮਰਿਆ, ਗੋਲੀ ਲੱਗਿਆ ਸਿਰ 'ਚ। ਸਾਡੇ ਬਜ਼ੁਰਗ ਉੱਥੇ ਮਰਦੇ ਨੇ ਵਿਚਾਰੇ ਅੱਜ ਵੀ। ਮੇਰੇ ਵੀ ਆ ਪੱਟ ਤੇ ਗੋਲਾ ਵੱਜਿਆ ਤੀ 13 ਫਰਵਰੀ ਨੂੰ। ਸੋ ਇਹਨਾਂ ਤੋਂ ਮੈਂ ਤਾਂ ਆਪਣੇ ਪੋਸਟਰ ਬਣਾ ਕੇ ਰੱਖ ਲਏ। ਮੈਂ ਭਾਜਪਾ ਤੇ ਆਮ ਆਦਮੀ ਝਾੜੂ ਪਾਰਟੀ ਦਾ ਪਿੰਡ ਦੇ ਵਿੱਚੋਂ ਵਿਰੋਧ ਕਰੂ, ਇਹਨਾਂ ਨੂੰ ਸਵਾਲ ਪੁੱਛੂ। ਤੇ ਤੁਹਾਨੂੰ ਵੀ ਮੈਂ ਪੰਜਾਬ ਦੇ ਵਾਸੀਓ ਕਹਿਣੇ ਚਾਹੁੰਦਾ ਕਿ ਇਹਨਾਂ ਮਾੜੇ ਲੀਡਰਾਂ ਨੂੰ ਸਵਾਲ ਕਰੋ, ਇਹਨਾਂ ਨੂੰ ਸਵਾਲ ਪੁੱਛੋ, ਇਹਨਾਂ ਦਾ ਪਿੰਡਾਂ ਵਿੱਚ ਬਾਈਕਾਟ ਕਰੋ। ਇਹ ਹੁਣ ਵੋਟ ਦੇ ਹੱਕਦਾਰ ਨਹੀਂ, ਇਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ।
ਬਾਈ ਜੀ, ਇੱਕ ਹੋਰ ਬੜੀ ਤਰਾਸਦੀ ਹੈ। ਪਹਿਲਾਂ ਇਹ ਖੁਦ ਕਹਿੰਦੇ ਹੁੰਦੇ ਸੀ ਵੀ ਲੀਡਰਾਂ ਨੂੰ ਸਵਾਲ ਕਰੋ, ਪਰ ਜਦੋਂ ਹੁਣ ਕੋਈ ਇਹਨਾਂ ਨੂੰ ਸਵਾਲ ਕਰਦਾ ਹੈ ਤਾਂ ਇਹ ਉਹਨਾਂ ਨੂੰ ਕਹਿ ਦਿੰਦੇ ਜੀ ਇਹ ਤਾਂ ਵਿਰੋਧੀ ਪਾਰਟੀਆਂ ਦਾ ਸਿਖਾਇਆ ਹੋਇਆ ਬੰਦਾ ਹੈ।
ਹਾਂਜੀ, ਬੜੇ ਅਜੀਬ ਬੰਦੇ ਨੇ ਇਹ, ਪਤਾ ਨਹੀਂ ਬਹੁਤ ਗੁੱਸਾ ਆਉਂਦਾ ਬਈ, ਇਹੀ ਹਾਸਾ ਵੀ ਆਉਂਦਾ ਇਹ ਗੱਲਾਂ ਤੇ ਇਹਨਾਂ ਤੇ। ਇਹ ਕਹਿ ਦਿੰਦੇ ਵਿਰੋਧੀ ਧਿਰ ਦਾ ਇਹ ਅਕਾਲੀ ਆ, ਇਹ ਕਾਂਗਰਸੀ ਆ, ਇਹ ਫਲਾਣਾ ਧਮਕਾਣਾ, ਇਹ ਐਂ ਕਹਿਣ ਲੱਗ ਪੈਂਦੇ ਨੇ। ਇੱਕ ਵਿਧਾਨ ਸਭਾ ਹੋਈ ਸੀ ਆਪਣੇ ਹਿਮਾਚਲ ਦੀ, ਉਸ ਦੌਰਾਨ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੌਜਵਾਨ ਸੀ, ਉੱਥੇ ਇਹਨਾਂ ਦਾ ਵਿਰੋਧ ਕਰਨ ਗਏ ਸੀ। ਉੱਥੇ ਕੇਜਰੀਵਾਲ ਨੇ ਕਿਹਾ ਸੀ ਕਿ ਇਹ ਭਾੜੇ ਦੇ ਟੱਟੂ ਨੇ, ਭਾੜੇ ਦੇ ਟੱਟੂ ਕਿਹਾ ਸੀ ਉਹਨਾਂ ਬੇਰੁਜ਼ਗਾਰਾਂ ਨੂੰ ਜਿਨ੍ਹਾਂ ਨੂੰ ਇਹ ਮਿਲ ਕੇ ਆਉਂਦੇ ਸੀ। ਕੇਜਰੀਵਾਲ ਨੇ ਇੱਕ ਭੈਣ ਬਣਾਈ ਸੀ, ਤੁਹਾਨੂੰ ਪਤਾ, ਉਹਨੂੰ ਵਿਚਾਰੀ ਨੂੰ ਅੱਜ ਤੱਕ ਵੀ ਨੌਕਰੀ ਨਹੀਂ ਮਿਲੀ ਬਾਈ। ਇਹ ਕੀ ਕਰਦੇ ਨੇ, ਕਹਿੰਦਾ ਮੈਂ 42,000, ਭਗਵੰਤ ਮਾਨ ਕਹਿੰਦਾ ਮੈਂ ਸਰਕਾਰੀ ਨੌਕਰੀਆਂ ਦੇਤੀਆਂ। ਜਾ ਕੇ ਉਹ ਟੈਂਕੀ ਚੈੱਕ ਕਰਿਆ, ਉਹ ਸੰਗਰੂਰ ਦੀਆਂ ਭਰੀਆਂ ਪਈਆਂ ਨੇ, ਟਾਵਰ ਚੈੱਕ ਕਰਿਓ, ਸੰਗਰੂਰ ਦੇ ਭਰੇ ਪਏ ਨੇ। ਇਹ ਕੀ ਕਰਦੇ ਨੇ ਬਾਈ, ਇੱਕ ਖਾਲੀ ਕਾਗਜ਼ ਦੇ ਦਿੰਦੇ ਨੇ ਕਿ ਭਾਈ ਆਹ ਤੁਹਾਨੂੰ ਨੌਕਰੀ ਦੇਤੀ ਅਸੀਂ। ਉਹਨਾਂ ਦੀ ਤੁਸੀਂ ਇੰਟਰਵਿਊ ਕਰਦੇ ਹੋ ਬਾਈ, ਵੀਡੀਓ ਦੇਖਦੇ ਆ ਕਿ ਉਹਨਾਂ ਨੂੰ ਇੱਕ ਕਾਗਜ਼ ਦਾ ਟੁਕੜਾ ਦੇ ਦਿੰਦੇ ਆ, ਨੌਜਵਾਨਾਂ ਨੂੰ ਨੌਕਰੀਆਂ ਦੇ ਦਿੱਤੀਆਂ, ਪਰ ਨੌਕਰੀ ਤੇ ਬੁਲਾਉਂਦੇ ਨਹੀਂ ਹੈਗੇ, ਜੁਆਇਨ ਨਹੀਂ ਕਰਾਉਂਦੇ। ਸੋ ਦੇਖ ਲਓ, ਇੱਕ ਤਾਂ ਭਾੜੇ ਦੇ ਟੱਟੂ ਕਹਿੰਦੇ ਨੇ ਸਾਡੇ ਨੌਜਵਾਨਾਂ ਨੂੰ। ਨੌਜਵਾਨੋ, ਇਹਨਾਂ ਨੂੰ ਸਵਾਲ ਕਰੋ, ਇਹ ਮਾੜੇ ਲੀਡਰਾਂ ਨੂੰ ਸਵਾਲ ਕਰੋ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਜਦੋਂ ਇਹ ਵਿਰੋਧੀ ਧਿਰ 'ਚ ਸੀ ਕਿ ਨੌਜਵਾਨੋ, ਇਹਨਾਂ ਲੀਡਰਾਂ ਨੂੰ ਸਵਾਲ ਕਰੋ, ਤੁਹਾਡਾ ਹੱਕ ਬਣਦਾ। ਹੁਣ ਜਦੋਂ ਨੌਜਵਾਨ, ਹੁਣ ਜਦੋਂ ਸਾਡੇ ਕਿਸਾਨ ਸਵਾਲ ਕਰਦੇ ਨੇ, ਹੁਣ ਇਹਨਾਂ ਦੇ ਪੈਰਾਂ 'ਚੋਂ ਜ਼ਮੀਨ ਨਿਕਲਦੀ ਆ, ਇਹਨਾਂ ਦੇ ਬੋਲ ਕੰਬਣ ਲੱਗ ਜਾਂਦੇ ਨੇ, ਇਹ ਭੱਜਦੇ ਨੇ ਹੁਣ।
ਬਾਈ ਜੀ, ਇਸ ਕਿਸਾਨੀ ਸੰਘਰਸ਼ ਦੌਰਾਨ ਤੁਸੀਂ ਵੀ ਆਪਣੇ ਪਿਤਾ ਜੀ ਖੋਏ ਨੇ ਤੇ ਤੁਹਾਨੂੰ ਵੀ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ, ਪਰ ਨੌਕਰੀ ਨਹੀਂ ਮਿਲੀ।
ਦੇਖੋ, ਇੱਕ ਪਿਛਲਾ ਅੰਦੋਲਨ ਚੱਲਿਆ, 750 ਸ਼ਹੀਦ ਕਿਸਾਨ ਹੁੰਦੇ ਨੇ। ਮੇਰੇ ਡੈਡੀ ਦੀ ਵੀ ਜਾਨ ਜਾਂਦੀ ਆ ਉਸ ਕਿਸਾਨ ਧਰਨੇ ਦੌਰਾਨ। 230 ਨੰਬਰ ਤੇ ਮੇਰੇ ਡੈਡੀ ਦੇ ਨਾਮ ਲਿਸਟ ਆ ਜਿਹੜੀ, ਉਹਦੇ 'ਚ ਦਰਜ ਆ ਨਾਮ ਨੈਬ ਸਿੰਘ। ਤੇ ਇਹ ਕੀ ਕਰਦੇ ਨੇ, ਆਪਣੇ ਹੀ 18 ਜਾਂ 19 ਤਰੀਕ ਦੀ ਜਾਂ ਦਸੰਬਰ ਦੀ ਗੱਲ, ਕਿਸਾਨ ਜਥੇਬੰਦੀਆਂ ਦੀ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਪੰਜਾਬ ਦਾ, ਇਹਦੇ ਨਾਲ ਮੀਟਿੰਗ ਹੋਈ ਸੀ। ਉਹ ਮੀਟਿੰਗ 'ਚ ਭਗਵੰਤ ਮਾਨ ਨੇ ਮੰਨਿਆ ਕਿ ਭਾਈ ਜਿਹੜੀ ਆ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਜਿਹੜਾ 400 ਪਰਿਵਾਰ ਅਜੇ ਵੀ ਰਹਿੰਦਾ, ਇਹਨੂੰ ਅਸੀਂ 31 ਮਾਰਚ ਤੱਕ ਹਰ ਹਾਲਤ ਦੇ ਵਿੱਚ ਨੌਕਰੀ ਦੇ ਦੇਵਾਂਗੇ। ਪਰ 31 ਮਾਰਚ ਵੀ ਲੰਘ ਗਈ ਬਾਈ, ਆ ਬੈਠਾ ਮੈਂ, ਅੱਜ ਤੱਕ ਨਹੀਂ ਮਿਲੀ। ਅੱਜ ਹੋ ਗਈ ਤਕਰੀਬਨ ਤੁਹਾਡੇ ਸਾਹਮਣੇ ਕਿੰਨੀ ਆ, 25 ਅਪ੍ਰੈਲ ਹੋ ਗਈ ਬਾਈ, ਦੇਖ ਲਓ ਮਹੀਨਾ ਵੀ ਟੱਪਣੇ ਵਾਲਾ ਹੋ ਗਿਆ। ਸਾਡੀ ਗੁਰਮੀਤ ਸਿੰਘ ਖੁੱਡੀਆਂ ਨਾਲ ਮੀਟਿੰਗ ਹੋਈ ਸੀ, ਮੈਂ ਸਾਹਮਣੇ ਬੈਠਾ ਸੀ। ਮੈਨੂੰ ਬਾਈ ਜੀ ਕਹਿੰਦੇ ਸੀ ਬੜੇ ਪਿਆਰ ਨਾਲ, ਕਹਿੰਦੇ ਦਰਵੇਸ਼ ਬੰਦੇ ਨੇ, ਦਰਵੇਸ਼ ਹੁੰਦਾ ਬੜਾ ਚੰਗਾ, ਬੜਾ ਸਿਆਣਾ ਬੰਦਾ ਹੁੰਦਾ, ਬਸ ਇਹ ਨਾਮ ਦੇ ਹੀ ਨੇ, ਇਹ ਕੁਛ ਨਹੀਂ ਕਰਦੇ ਹੈਗੇ। ਇਹ ਕੀ ਕਹਿੰਦੇ ਭਾਈ, ਕਹਿੰਦਾ ਤੁਹਾਡੇ ਨਾਲ ਗੁਰਮੀਤ ਸਿੰਘ ਖੁੱਡੀਆਂ ਕਹਿੰਦਾ ਤੁਹਾਡੇ ਨਾਲ ਜ਼ਬਾਨ ਹੋਈ ਆ ਸਾਡੀ, 31 ਮਾਰਚ ਤੱਕ ਅਸੀਂ ਨੌਕਰੀਆਂ ਦੇਵਾਂਗੇ। ਤੇ 31 ਮਾਰਚ ਤੱਕ ਕਹਿੰਦਾ ਜੇ ਤੁਹਾਨੂੰ ਨੌਕਰੀਆਂ ਨਾ ਮਿਲੀਆਂ, ਕਹਿੰਦਾ ਮੈਂ ਅਸਤੀਫਾ ਦੇ ਕੇ ਪਰੇ ਹੋ ਜਾਊਗਾ। ਪਰ ਅੱਜ ਨਾ ਇਹਨੇ ਅਸਤੀਫਾ ਦਿੱਤਾ, ਨਾ ਇਹ ਪਰੇ ਹੋਇਆ, ਨਾ ਨੌਕਰੀਆਂ ਦਿੱਤੀਆਂ ਨੇ। ਮੈਂ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਪੰਜਾਬ ਦੇ ਨੂੰ ਕਿਹਾ ਕਿ ਭਾਈ ਤੁਹਾਡਾ ਜਿਹੜਾ ਮੁੱਖ ਮੰਤਰੀ ਆ ਉਹ ਕਹਿੰਦਾ ਮੈਂ 42,000 ਨੌਕਰੀਆਂ ਦੇ ਦਿੱਤੀਆਂ ਸਰਕਾਰ ਨੂੰ, ਨੌਜਵਾਨਾਂ ਨੂੰ ਸਰਕਾਰ ਨੇ। ਮੈਂ ਕਿਹਾ ਇਹਨੂੰ 400 ਕਿਉਂ ਚੁੱਕਦੇ ਨੇ, ਇਹਨਾਂ ਨੂੰ ਕਿਉਂ ਨਹੀਂ ਦਿੰਦੇ? ਉਹ ਕਹਿੰਦਾ ਬਾਈ ਜੀ 36-37 ਹਜ਼ਾਰ ਦਿੱਤੀ ਆ। ਮੈਂ ਕਿਹਾ ਹੁਣ ਰਿਕਾਰਡ ਚੈੱਕ ਕਰੋ, 42,000 ਕਹਿਣ ਲੱਗ ਪਏ। ਤੇ ਮੈਂ ਕਿਹਾ, ਕਹਿੰਦਾ ਬਾਈ ਜੀ ਅਸੀਂ ਕਰ ਦਾਂਗੇ, ਬਸ ਕਰ ਦਾਂਗੇ, ਐਂ ਕਹੀ ਜਾਂਦੇ ਨੇ। ਦੇਖੋ ਜੀ, ਖੇਤੀਬਾੜੀ ਮੰਤਰੀ ਪੰਜਾਬ ਜਾਂ ਹੋਰ ਜਿਹੜੇ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਵੀ ਮੰਤਰੀਆਂ ਦੇ, ਉਹਨਾਂ ਦਾ ਆਪਣਾ ਵੀ ਅਧਿਕਾਰ ਆ, ਆਪਣੀ ਵੀ ਪਾਵਰ ਆ। ਜਿਹੜੇ ਵੀ ਕੰਮ ਨੇ ਭਗਵੰਤ ਮਾਨ ਕਰੂ, ਭਗਵੰਤ ਮਾਨ ਕਰੂ। ਤੇ ਭਗਵੰਤ ਮਾਨ ਦੀ ਜਿਹੜੀ ਪਾਵਰ ਆ ਉਹ ਰਾਘਵ ਚੱਡੇ ਦੇ ਹੱਥ 'ਚ ਆ। ਇੱਕ ਮੈਂ ਇਹਨਾਂ ਦੀ ਫੋਟੋ ਦੇਖੀ ਸੀ ਬਾਈ, ਜਲੰਧਰ ਦੀ ਆ, ਗੁਰਦੁਆਰੇ ਬੈਠੇ ਸੀ। ਉੱਥੇ ਕੋਈ ਅਧਿਕਾਰੀ ਸਰਕਾਰੀ ਮੁਲਾਜ਼ਮ ਰਾਘਵ ਚੱਡੇ ਕੋਲ ਐ ਫਾਈਲ ਲੈ ਕੇ ਚਲਿਆ ਗਿਆ। ਰਾਘਵ ਚੱਡਾ ਐ ਦੇਖ ਕੇ ਸਾਈਨ ਕਰਦਾ ਸੀ, ਭਗਵੰਤ ਮਾਨ ਐ ਹੋ ਕੇ ਦੇਖਦਾ ਸੀ। ਦੇਖ ਲਓ, ਉਹ ਫੋਟੋ 'ਚ ਸਾਰਾ ਸੱਚ ਬਿਆਨ ਕਰਤਾ ਕਿ ਪਾਵਰ ਸੱਚੀ ਉਹ ਦਿੱਲੀ ਦੇ ਲੋਕਾਂ ਨਾਲ, ਲੋਕਾਂ ਦੇ ਕੋਲ ਨੇ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਕੋਈ ਨਵੀਂ ਖੇਤਰੀ ਪਾਰਟੀ ਬਣਾ ਲਓ, ਜਿਹੜੇ ਚੰਗੇ ਲੋਕ ਨੇ, ਚੰਗੇ ਨੌਜਵਾਨ ਨੇ, ਚੰਗੇ ਸੋਚਣੀ ਦੇ ਮਾਲਕ ਨੇ, ਉਹਨਾਂ ਨੂੰ ਅੱਗੇ ਲਿਆਓ, ਉਹਨਾਂ ਨੂੰ ਵੋਟ ਪਾ ਕੇ ਇੱਕ ਵਾਰ ਜਿਤਾਓ। ਤੇ ਪੰਜਾਬ ਦੇ ਵਿੱਚ ਇਹ ਪਾਸ ਹੋਣਾ ਚਾਹੀਦਾ ਕਾਨੂੰਨ ਕਿ ਪੰਜਾਬ ਦੇ ਵਿੱਚ ਜਿਹੜੀਆਂ ਨੌਕਰੀਆਂ ਤੇ ਅਧਿਕਾਰ ਆ ਉਹ ਪੰਜਾਬੀਆਂ ਨੂੰ ਹੋਣਾ ਚਾਹੀਦਾ ਪਹਿਲ ਦੇ ਨੰਬਰ 'ਤੇ, ਤੇ ਪੰਜਾਬ ਦੀ 1 ਇੰਚ ਜ਼ਮੀਨ ਕੋਈ ਗੈਰ ਪੰਜਾਬੀ ਨਾ ਖਰੀਦ ਸਕੇ, ਕਾਨੂੰਨ ਬਣਨਾ ਚਾਹੀਦਾ। ਅੱਜ ਸਮੇਂ ਦੀ ਮੰਗ ਆ। ਜੇ 2027 ਦੇ ਵਿੱਚ ਖੇਤਰੀ ਪਾਰਟੀ ਨਵੀਂ ਪੰਜਾਬ ਦੀ ਨਾ ਆਈ, ਜੇ ਨਾ ਇਹ ਕਾਨੂੰਨ ਬਣੇ, ਤਾਂ ਪੰਜਾਬ ਦੇ ਵਿੱਚੋਂ 2000 ਜਿਹੜਾ ਆਉਣ ਵਾਲੇ ਸਮੇਂ ਦਾ ਜਿਹੜਾ ਮੁੱਖ ਮੰਤਰੀ ਹੋਊਗਾ ਉਹ ਗੈਰ ਪੰਜਾਬੀ ਹੋਊਗਾ, ਤੇ ਪੰਜਾਬੀਆਂ ਦਾ ਤਾਂ ਰਾਜ ਖਤਮ ਹੋ ਜਾਣਾ ਇੱਕ ਕਿਸਮ ਦਾ ਇੱਥੋਂ। ਤੇ ਪੰਜਾਬੀ ਵਿੱਚ ਦੇਖੋ ਤੁਸੀਂ, ਪੰਜਾਬ ਦੇ ਵਿੱਚ ਮੈਂ ਕਦੇ ਨਹੀਂ ਪੰਜਾਬ ਦੇ ਵਿੱਚ ਕਿਸੇ ਦੂਜੇ ਭਾਸ਼ਾ ਵਾਲਿਆਂ ਨਾਲ, ਜਿਵੇਂ ਕਿ ਹਿੰਦੀ ਬੋਲਦੇ, ਹਿੰਦੀ 'ਚ ਗੱਲ ਕਰੂ, ਮੈਂ ਪੰਜਾਬੀ ਨੂੰ ਪਹਿਲ ਦਿੰਦਾ, ਕਿਉਂਕਿ ਆਪਾਂ ਪੰਜਾਬ 'ਚ ਰਹਿੰਦੇ ਹਾਂ। ਜਦੋਂ ਆਪਾਂ ਪੰਜਾਬ ਤੋਂ ਬਾਹਰ ਚਲੇ ਜਾਈਏ ਤਾਂ ਮੈਂ ਹਿੰਦੀ ਜ਼ਰੂਰ ਬੋਲਦਾ, ਉੱਥੇ ਗੱਲ ਕਰ ਸਕਦਾ, ਪਰ ਪੰਜਾਬ 'ਚ ਨਹੀਂ। ਆਪਣੇ ਲੋਕ ਕੀ ਕਰਦੇ ਨੇ, ਇੱਥੇ ਹਿੰਦੀ ਬੋਲਣ ਲੱਗ ਜਾਂਦੇ ਨੇ ਦੂਜੇ ਨਾਲ। ਆਪਣੇ ਜਦੋਂ ਨੌਜਵਾਨ ਬਾਹਰ ਜਾਂਦੇ ਨੇ, ਉਹ ਅੰਗਰੇਜ਼ੀ ਦਾ ਪੇਪਰ ਸਿੱਖ ਕੇ ਜਾਂਦੇ ਨੇ ਤਾਂ ਕਿਤੇ ਜਾ। ਹੁਣ ਅੰਗਰੇਜ਼ ਦੱਸੋ ਉਹਨਾਂ ਨਾਲ ਪੰਜਾਬੀ ਬੋਲਦਾ ਬਈ? ਨਹੀਂ ਬੋਲਦਾ। ਹੁਣ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਨੇ ਵੀ ਕਿਹਾ ਕਿ ਭਾਈ ਜਿਹੜਾ ਦੂਜੇ ਸੂਬਿਆਂ 'ਚ ਜਾਂਦਾ, ਦੂਜੇ ਸੂਬਿਆਂ ਦਾ ਨੌਕਰੀ ਕਰਨ ਆਉਂਦਾ, ਉਹ ਸੂਬੇ ਦੀ ਭਾਸ਼ਾ ਸਿੱਖ ਕੇ ਆਵੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ। ਦੇਖ ਲਓ ਹੁਣ ਹਾਈ ਕੋਰਟ ਦੇ ਪੜ੍ਹੇ ਲਿਖੇ ਜੱਜ ਹੁੰਦੇ ਆ, ਉਹਨਾਂ ਦੀ ਤਾਂ ਮੰਨੋ। ਨਹੀਂ ਸਾਡੇ ਵਰਗਿਆਂ ਨੂੰ ਤਾਂ ਕਹਿ ਦੋਗੇ ਭਾਈ ਅੱਗ ਲਾਊ ਯੰਤਰ ਨੇ, ਹੈਂ ਉਹ ਹਾਂ ਵਿਰੋਧੀਆਂ ਨੇ ਸਿਖਾਏ ਨੇ।
ਅੱਗ ਲਾਊ ਜੰਤਰ ਜਾਂ ਵਿਰੋਧੀਆਂ ਦੇ ਸਿਖਾਏ ਨੇ।
ਸੋ ਜਿਹੜਾ ਨਵਦੀਪ ਵਾਟਰ ਕੈਨਨ ਵਾਲਾ ਸਾਡਾ ਬਾਈ ਆ, ਉਹ ਪੰਜਾਬ ਆਪਣੇ ਕਿਸਾਨੀ ਦੇ ਹੱਕ ਲਈ, ਤੁਸੀਂ ਪਿਛਲਾ ਅੰਦੋਲਨ ਦੇਖਿਆ ਹੋਣਾ, ਉਦੋਂ ਵਾਟਰ ਕੈਨਨ ਚੱਲਦਾ ਸੀ ਕਿਸਾਨਾਂ ਉੱਤੇ, ਉਦੋਂ ਚੜ੍ਹ ਕੇ ਬੰਦ ਕੀਤਾ ਸੀ, ਉੱਥੋਂ ਮਸ਼ਹੂਰ ਹੋਏ ਸੀ ਬਾਈ। ਤੇ ਹੁਣ ਵੀ ਲੰਮੇ ਸਮੇਂ ਤੋਂ ਆਪਣੇ ਹੱਕ ਦੇ ਵਿੱਚ ਖੜਾ, ਤੇ ਫਰਵਰੀ ਮਹੀਨੇ ਤੋਂ ਲੈ ਕੇ ਉਹ ਜਿਹੜਾ ਆਪਣੇ ਸੰਭੂ ਬਾਰਡਰ ਆ ਉੱਥੇ ਹੀ ਆ ਬਾਈ। ਤੇ ਉਹਦੇ ਪਰਿਵਾਰ ਦੇ ਵਿੱਚ ਉਹਦੀ ਇੱਕ ਮਾਤਾ, ਉਹਦੀ ਮੈਂ ਇੰਟਰਵਿਊ ਦੇਖੀ ਸੀ, ਉਹ ਇਕੱਲੇ ਹੀ ਰਹਿ ਗਏ। ਉਹ ਇਹ ਚੀਜ਼ ਦੇਖ ਕੇ ਬਹੁਤ ਦੁੱਖ ਆਉਂਦਾ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਚਾਹੇ ਪੰਜਾਬ ਦੇ ਕਿਸਾਨ ਨੇ, ਚਾਹੇ ਹਰਿਆਣੇ ਦੇ ਕਿਸਾਨ ਨੇ, ਚਾਹੇ ਦੇਸ਼ ਦੇ ਕਿਸਾਨ ਨੇ, ਕਿ ਭਾਈ ਇਕੱਠੇ ਹੋ ਜਾਓ। ਇਹ ਜਿਹੜੇ ਝੂਠ ਬੋਲਦੇ ਨੇ ਤੁਹਾਨੂੰ ਲੀਡਰ, ਹੁਣ ਜਿਵੇਂ ਮੋਦੀ ਤੇ ਵੀ ਆ ਜਾਓ ਤੁਸੀਂ, ਮੋਦੀ ਨੇ ਕਿਹਾ ਸੀ ਕਿ ਮੈਂ 2022 ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੂੰ, ਪਰ ਅੱਜ ਤੱਕ ਨਹੀਂ ਹੋਈ। ਉਲਟੇ ਇਹ ਜਿਹੜੀਆਂ ਜ਼ਮੀਨਾਂ ਨੇ ਕਾਰਪੋਰੇਟ ਦੇ ਹਵਾਲੇ ਕਰਨ ਲੱਗ ਪਿਆ। ਪਰ ਜਿਹੜਾ ਪੰਜਾਬ ਆ, ਇਹਦੇ ਮੂਹਰੇ ਪੰਜਾਬ ਆ ਗਿਆ। ਹੋਰ ਤਾਂ ਸਾਰੇ ਚੁੱਪਚਾਪ ਬੈਠੇ ਸੀ। ਹੁਣ ਆਪਣੇ ਤੁਹਾਨੂੰ ਪਤਾ ਯੂਪੀ ਬਿਹਾਰ ਦੇ ਵਿੱਚ ਜਿਹੜਾ ਕਣਕ ਚੌਲ ਆ, ਉੱਥੇ ਦੀਆਂ ਮੰਡੀਆਂ ਨਹੀਂ ਹੈਗੀਆਂ, ਟੁੱਟੀ ਹੋਈਆਂ ਨੇ, ਉੱਥੇ ਪ੍ਰਾਈਵੇਟ ਬੰਦੇ ਖਰੀਦਦੇ ਨੇ। ਉਹ ਜਿਹੜੇ ਕਣਕ ਚੌਲ ਹੁੰਦਾ ਉਹ ਉੱਥੋਂ ਸਸਤਾ ਮੈਨੂੰ ਲੱਗਦਾ ਕੋਈ 900, 800, 1000, 1100, 1200 ਤੱਕ ਬਸ ਇੰਨੇ ਦਾ ਖਰੀਦਦੇ ਨੇ ਵਪਾਰੀ, ਤੇ ਉਹ ਪੰਜਾਬ ਨੂੰ ਭੇਜ ਦਿੰਦੇ ਨੇ। ਤੁਸੀਂ ਦੇਖਿਆ ਹੋਣਾ ਇੱਥੇ ਟਰੱਕ ਟਿੱਪਰ ਫੜਦੇ ਨੇ ਆਪਣੇ, ਜਿਹੜੇ ਬਾਹਰੋਂ ਇੱਥੇ ਮੰਡੀਆਂ 'ਚ ਆਉਂਦੇ ਨੇ, ਵੇਚਦੇ ਨੇ। ਉਹ ਐਂ ਵਪਾਰ ਕਰਦੇ ਨੇ, ਐਂ ਧੱਕਾ ਕਰਦੇ ਨੇ, ਇੰਨਾ ਧੋਖਾ ਕਰ ਰਹੇ ਨੇ ਆਪਣੇ।
ਨਵਦੀਪ ਬਾਈ ਦੇ ਬਾਰੇ ਕੋਈ ਖਬਰ ਮਿਲੀ?
ਹਾਂਜੀ, ਨਵਦੀਪ ਬਾਈ ਉਹਨਾਂ ਦੀ ਦੇਖੋ ਜੀ, ਅੰਦੋਲਨ ਆਪਣੇ ਸੜਕ ਉੱਥੇ ਰੇਲਵੇ ਟਰੈਕ ਆ ਸੰਭੂ ਬਾਰਡਰ ਦਾ, ਉਹ ਜਾਮ ਕਰਤਾ, ਉੱਥੇ ਕਿਸਾਨ ਬੈਠੇ ਨੇ। ਤੇ ਉਹ ਤੋਂ ਬਾਅਦ ਇਹ ਜਿਹੜਾ ਪ੍ਰਸ਼ਾਸਨ ਆ, ਇਹਦੀ ਮੀਟਿੰਗ ਉਹ ਪਹਿਲਾਂ ਤਾਂ ਪ੍ਰਸ਼ਾਸਨ ਬੁਲਾ ਲੈਂਦਾ, ਫਿਰ ਮੀਟਿੰਗ ਤੋਂ ਭੱਜ ਜਾਂਦਾ, ਮੀਟਿੰਗ ਇਹ ਨਹੀਂ ਕਰਾਉਂਦੇ। ਉਹ ਤੋਂ ਬਾਅਦ ਇਹ ਪ੍ਰਸ਼ਾਸਨ ਮੁੱਕਰ ਜਾਂਦਾ, ਕਿਉਂਕਿ ਇਹ ਕਹਿ ਤਾਂ ਦਿੰਦੇ ਨੇ ਕਿ ਭਾਈ ਅਸੀਂ ਰਿਲੀਜ਼ ਕਰ ਦਾਂਗੇ, ਅਸੀਂ ਛੱਡ ਦੇਵਾਂਗੇ, ਪਰ ਛੱਡਦੇ ਨਹੀਂ ਹੈਗੇ। ਉਹ 'ਤੇ ਬਹੁਤ ਤਸ਼ੱਦਦ ਹੋਇਆ, ਬਹੁਤ ਜ਼ੁਲਮ ਹੋਇਆ, ਬਹੁਤ ਜ਼ਿਆਦਾ ਜ਼ੁਲਮ ਹੋਇਆ, ਕਿਉਂਕਿ ਉਹ ਆਪਣੇ ਨੌਜਵਾਨਾਂ ਨੂੰ ਜਾਂ ਕਿਸਾਨੀ ਨੂੰ ਮੂਹਰੇ ਕਰ ਰਿਹਾ ਸੀ, ਉਹਦੀ ਆਵਾਜ਼ ਬਹੁਤ ਦੂਰ ਤੱਕ ਜਾ ਰਹੀ ਸੀ ਬਾਈ। ਇਸ ਕਰਕੇ ਉਹ ਜਿਹੜੀ ਹਰਿਆਣੇ ਦੇ ਪੁਲਿਸ ਨੇ ਦੇਖੋ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਚੱਕਿਆ, ਮੋਹਾਲੀ ਦੇ ਵਿੱਚ। ਇਹ ਅਧਿਕਾਰ ਨਹੀਂ ਹੋ ਸਕਦਾ ਕਿ ਦੂਜੇ ਦੂਜੇ ਸੂਬੇ ਦੀ ਆ ਕੇ ਦੂਜੇ ਸੂਬੇ 'ਚ ਬੰਦੇ ਨੂੰ ਚੱਕ ਕੇ ਲੈ ਜਾਵੇ।
ਇਹ ਪੰਜਾਬ ਦੀ ਪੁਲਿਸ ਦੀ, ਪੰਜਾਬ ਦੇ ਜਾਂ ਮੁੱਖ ਮੰਤਰੀ ਦੀ ਨਾਕਾਮੀ ਮੰਨਦੇ ਹੋ?
ਨਾਕਾਮੀ ਆ ਨਹੀਂ, ਕਿਸੇ ਦੀ ਸੂਹ ਦਿੱਤੀ ਹੋਈ ਆ ਤੇ ਨਾਕਾਮੀ ਵੀ ਆ। ਨਹੀਂ ਬੰਦਾ ਅੜ ਕੇ ਕਹਿ ਸਕਦਾ ਕਿ ਤੁਸੀਂ ਸਾਡੇ ਸੂਬੇ ਦੇ ਵਿੱਚੋਂ ਆਏ, ਬੰਦਾ ਕਿਵੇਂ ਚੱਕ ਕੇ ਲੈ ਗਏ। ਹਾਂ, ਪੰਜਾਬ ਦੇ ਵਿੱਚ ਫੜਿਆ ਜਾਂਦਾ ਵੱਖਰੀ ਗੱਲ, ਮੰਨਦੇ ਪੰਜਾਬ 'ਚ ਅਸੀਂ।
ਨਹੀਂ ਜੀ, ਫੜਿਆ ਹੀ ਕਿਉਂ ਜਾਂਦਾ? ਉਹਨੇ ਕਿਹੜਾ ਕੋਈ ਕ੍ਰਾਈਮ ਕੀਤਾ, ਕਾਹਤੇ ਫੜਿਆ ਜਾਂਦਾ?
ਕ੍ਰਾਈਮ ਤਾਂ ਦੇਖੋ, ਉਹਨੇ ਕ੍ਰਾਈਮ ਇਹ ਕਰਤਾ ਕਿ ਉਹ ਲੋਕਾਂ ਦੇ ਹੱਕ ਦੇ ਵਿੱਚ ਆਵਾਜ਼ ਚੱਕਦਾ, ਬੋਲਦਾ, ਉਹ ਕ੍ਰਾਈਮ ਹੋ ਗਿਆ। ਉਹ ਕ੍ਰਾਈਮ ਸਰਕਾਰਾਂ ਨੂੰ ਚੁੱਕਦਾ ਤੇ ਲੋਕਾਂ ਦਾ ਤਾਂ ਉਹ ਹੀਰੋ ਆ, ਲੋਕਾਂ ਲਈ ਹੀਰੋ ਆ। ਤੇ ਮੈਂ ਲੋਕਾਂ ਨੂੰ ਤਾਂ ਹੱਥ ਜੋੜ ਕੇ ਕਹਿਣਾ ਕਿ ਇਕੱਠੇ ਹੋ ਜਾਓ, ਉਸ ਨੌਜਵਾਨ ਦੇ ਹੱਕ ਦੇ ਵਿੱਚ ਖੜੋ ਤੇ ਡਟ ਕੇ ਇਹਨਾਂ ਜਿਹੜੇ ਮਾੜੇ ਲੀਡਰ ਜਿਹੜੇ ਤੁਹਾਨੂੰ ਝੂਠ ਬੋਲਦੇ ਨੇ, ਜਿਹੜੀ ਇਹ ਪਾਰਟੀਆਂ ਮੌਜੂਦਾ ਸਰਕਾਰਾਂ ਨੇ, ਚਾਹੇ ਉਹ BJP ਦੀ ਸਰਕਾਰ ਹੈ, ਚਾਹੇ ਉਹ ਝਾੜੂ ਸਰਕਾਰ, ਆਮ ਆਦਮੀ ਸਰਕਾਰ, ਮੌਜੂਦਾ ਸਰਕਾਰਾਂ ਨੇ, ਇਹ ਤੁਹਾਨੂੰ ਕੀ ਵਾਅਦੇ ਕਰਦੀਆਂ ਨੇ ਤੇ ਅੱਜ ਭਗੌੜੇ ਹੋ ਗਏ, ਅੱਜ ਭੱਜਦੇ ਆ ਤੇ ਭੱਜਣ ਇਹਨਾਂ ਨੂੰ ਦੇਣਾ ਨਹੀਂ। ਇਹਨਾਂ ਨੂੰ ਸਵਾਲ ਕਰੋ, ਇਹਨਾਂ ਦਾ ਪਿੰਡਾਂ ਵਿੱਚ ਬਾਈਕਾਟ ਕਰੋ।
ਚਾਣਕਿਆ ਨੇ ਕਿਹਾ ਸੀ ਕਿ ਸਿਆਸਤ ਦੇ ਵਿੱਚ ਹਿੱਸਾ ਨਾ ਲੈਣ ਦੀ ਸਭ ਤੋਂ ਵੱਡੀ ਸਜ਼ਾ ਇਹ ਹੈ ਕਿ ਅਯੋਗ ਲੋਕ ਸਾਡੇ ਉੱਪਰ ਰਾਜ ਕਰਦੇ ਹਨ। ਮੀਰੀ ਪੀਰੀ ਦਾ ਸਿਧਾਂਤ ਵੀ ਇਹੀ ਕਹਿੰਦਾ ਕਿ ਹਰ ਸਿੱਖ ਨੂੰ ਰਾਜਨੀਤੀ ਵਿੱਚ ਸੁਤੰਤਰ ਵਿਚਰਨਾ ਚਾਹੀਦਾ। ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ ਕਿ ਉਹਨਾਂ ਨੂੰ ਰਾਜਨੀਤੀ ਵਿੱਚ ਆਉਣਾ ਚਾਹੀਦਾ ਕਿ ਨਹੀਂ?
ਹਾਂਜੀ, ਹਰੇਕ ਨੌਜਵਾਨ ਨੂੰ ਰਾਜਨੀਤੀ ਵਿੱਚ ਆਉਣਾ ਚਾਹੀਦਾ ਤੇ ਜੇ ਆਪਾਂ ਰਾਜਨੀਤੀ 'ਚ ਨਾ ਆਏ ਤਾਂ ਜਿਹੜੇ ਮਾੜੇ ਲੀਡਰ ਨੇ ਇਹ ਸਾਤੇ ਰਾਜ ਕਰਨਗੇ, ਸਾਨੂੰ ਮੂਰਖ ਬਣਾਉਣਗੇ। ਦੇਖੋ, ਇੱਕ ਤੁਹਾਨੂੰ ਛੋਟੇ ਬੰਦੇ ਤੋਂ ਸ਼ੁਰੂ ਕਰਦਾ, ਦੇਸ਼ ਦਾ ਪ੍ਰਧਾਨ ਮੰਤਰੀ ਚਾਹ ਵੇਚਣ ਵਾਲਾ ਬਣ ਗਿਆ, ਕਮੇਡੀ ਕਲਾਕਾਰ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਇੱਕ ਨੀਟੂ ਸ਼ਟਰ ਵਾਲਾ ਸੀ, ਉਹ ਉਦੋਂ ਦੇ ਜਿਹੜਾ MP ਦਾ ਸੰਸਦ ਸੀ ਚੌਧਰੀ, ਉਹਨਾਂ ਨੂੰ ਮਿਲਣਾ ਚਾਹੁੰਦਾ ਸੀ, ਉਹ ਮਿਲੇ ਨਹੀਂ ਸੀ ਤੇ ਉਹਦੇ ਗੁੱਸੇ ਦੇ ਵਿੱਚ ਜਿਹੜਾ ਨੀਟੂ ਸ਼ਟਰ ਵਾਲਾ ਉਹਨੇ ਇਲੈਕਸ਼ਨ ਲੜੀ ਸੀ। ਉਸ ਟਾਈਮ ਉਹ ਬੰਦੇ ਨੂੰ 5 ਵੋਟਾਂ ਪਈਆਂ ਸੀ ਤੇ ਫਿਰ ਉਹ ਦੁਬਾਰਾ ਫੇਰ ਲੜਿਆ, ਉਹਨੂੰ ਦੂਜੀ ਵਾਰ ਪਈਆਂ ਨੇ 4500 ਵੋਟਾਂ। ਤੇ ਅੱਜ ਉਹ ਪ੍ਰਧਾਨ ਮੰਤਰੀ ਜਿਹੜਾ ਦੇਸ਼ ਦਾ ਮੋਦੀ, ਉਹਦੇ ਖਿਲਾਫ ਉਹਨੇ ਚੋਣ ਲੜਨੀ ਆ। ਦੇਖੋ ਉਹ ਬੰਦੇ ਦਾ ਹੌਸਲਾ ਕਿੰਨਾ। ਇੱਕ ਬੰਦੇ ਉਹ ਤੇ ਹੱਸਦੇ ਨੇ, ਹੱਸਣਾ ਕਿਸੇ ਤੇ ਬਹੁਤ ਸੌਖਾ ਬਾਈ ਜੀ, ਜਦੋਂ ਮੈਦਾਨ ਦੇ ਵਿੱਚ ਨਿੱਤਰਨਾ ਤਾਂ ਪਤਾ ਲੱਗਦਾ, ਤਾਂ ਬਹੁਤ ਔਖਾ। ਇਸ ਕਰਕੇ ਦੇਖੋ ਜੀ, ਮੈਂ ਸਰਕਾਰ ਤੋਂ, ਤੁਹਾਨੂੰ ਪਤਾ ਕਿਸਾਨ ਅੰਦੋਲਨ ਦੌਰਾਨ ਆਪਣਾ ਪਿਓ ਗਵਾਇਆ, ਮੈਂ ਇੱਕ ਛੋਟੀ ਜਿਹੀ ਨੌਕਰੀ ਦੇਣੀ ਸੀ ਇਹਨਾਂ ਨੇ ਡੀ ਕਲਾਸ 'ਚ, ਇਹਨਾਂ ਨੇ ਤਰਸਾ ਤਾ, ਤਰਸ ਦੇ ਆਧਾਰ 'ਤੇ ਮਿਲਣੀ ਤੀ, ਤਰਸਾ ਤਾ ਇਹਨਾਂ ਨੇ ਬਾਈ ਜੀ। ਇਹਨਾਂ ਤੋਂ ਮੈਨੂੰ ਇੰਨਾ ਦੁੱਖ ਆ, ਇੰਨਾ ਗੁੱਸਾ ਕਿ ਮੈਂ ਆਉਣ ਵਾਲੀ ਜਿਹੜੀ ਵਿਧਾਨ ਸਭਾ ਨੇ 2027 ਦੀਆਂ ਵਿੱਚ ਮੈਂ ਆਪਣੇ ਸਮਰਾਲੇ ਦੇ ਵਿੱਚੋਂ MLA ਦੇ ਤੌਰ 'ਤੇ ਜ਼ਰੂਰ ਵੋਟ ਲੜਾਂਗੇ, ਉੱਥੇ ਚੋਣ ਲੜਾਂਗਾ, ਖੜੂੰਗਾ, ਉੱਥੇ ਆਜ਼ਾਦ ਉਮੀਦਵਾਰ ਖੜੂੰਗਾ, ਦੱਸੂਗਾ ਇਹਨਾਂ ਨੂੰ ਕਿੰਨੇ ਜੋਗਾ। ਬਾਈ ਜੀ, ਹਾਰ ਜਿੱਤ ਤਾਂ ਹੁਣ ਮੈਦਾਨ ਤੋਂ ਬਾਅਦ ਪਤਾ ਲੱਗੂ, ਕੀ ਪਤਾ ਮੈਂ ਜਿੱਤ ਜਾਵਾਂ, ਕੀ ਪਤਾ ਮੈਂ ਹਾਰ ਜਾਵਾਂ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਪਰ ਮੈਂ ਹਾਂ ਛੋਟੀ ਗੱਲ ਮੰਗਦਾ ਤੀ, ਇਹ ਜਿਹੜੇ ਮੂਰਖ ਲੀਡਰ ਨੇ ਇਹਨਾਂ ਨੂੰ ਹੁਣ ਪਤਾ ਨਹੀਂ ਬਾਈ ਕਿ ਨੌਜਵਾਨੀ ਦੀ ਜਿਹੜੀ ਪਾਵਰ ਆ ਕੀ ਹੁੰਦੀ ਆ। ਹੁਣ ਇਹਨਾਂ ਨੂੰ ਦਿਖਾਵਾਂਗੇ ਅਸੀਂ। ਜਿੰਨੇ ਪੰਜਾਬ ਦੇ ਨੌਜਵਾਨ ਨੇ, ਮੈਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਇਹਦੇ ਰਾਜਨੀਤੀ ਵਿੱਚ ਤੁਸੀਂ ਆਓ। ਇਹਨਾਂ ਜਿਹੜੇ ਲੀਡਰ ਨੇ ਤੁਹਾਨੂੰ ਮੂਰਖ ਬਣਾਉਂਦੇ ਨੇ, ਇਹਨਾਂ ਨੂੰ ਸਵਾਲ ਪੁੱਛੋ, ਇਹਨਾਂ ਨੂੰ ਸੁੱਕਾ ਨਾ ਜਾਣ ਦਿਓ ਤੇ ਤੁਸੀਂ ਜ਼ਰੂਰ ਵੋਟਾਂ 'ਚ ਖੜੋ। ਦੇਖੋ, ਮੈਂ ਇੱਕ ਵੀਡੀਓ ਪਾਈ ਸੀ ਆਪਣੀ ਆਈਡੀ ਤੋਂ ਕਿ ਭਾਈ ਮੈਂ ਵੀ ਹੁਣ ਆਪਣੇ 2027 ਦੀ ਵਿਧਾਨ ਸਭਾ ਦੇ ਵਿੱਚ ਚੋਣ ਲੜੂਗਾ ਆਪਣੇ ਸਮਰਾਲੇ ਹਲਕੇ 'ਚੋਂ। ਉੱਥੋਂ ਮੈਨੂੰ ਕਮੈਂਟ ਆਉਣ ਲੱਗ ਪਏ ਸੀ ਮੁੰਡਿਆਂ ਦੇ ਕਿ ਬਾਈ ਜੀ ਅਸੀਂ ਵੀ ਖੜ ਸਕਦੇ ਹਾਂ। ਮੈਂ ਕਿਹਾ ਜ਼ਰੂਰ ਬਾਈ ਜੀ, ਸਾਰਿਆਂ ਦਾ ਅਧਿਕਾਰ ਆ, ਸੰਵਿਧਾਨ ਵਿੱਚ ਤੁਹਾਨੂੰ ਅਧਿਕਾਰ ਦਿੰਦਾ ਤੇ ਜ਼ਰੂਰ ਖੜ ਸਕਦੇ ਹੋ। ਮੈਂ ਕਿਹਾ ਜ਼ਰੂਰ ਖੜ੍ਹੇ ਹੋ ਤੁਸੀਂ। ਜਦੋਂ ਆਪਾਂ ਇਹ ਚੋਣਾਂ ਵਿੱਚ ਖੜਨ ਲੱਗ ਪਏ, ਜਦੋਂ ਗਿਣਤੀ ਵਧਣ ਲੱਗ ਪਈ ਉਮੀਦਵਾਰਾਂ ਦੀ, ਵੱਧ ਖੜਨ ਲੱਗ ਪਏ, ਜਿਹੜੇ ਮੂਰਖ ਆਪ ਨੂੰ ਲੀਡਰ ਮੂਰਖ ਬਣਾਉਂਦੇ ਨੇ, ਇਹ ਤੁਹਾਨੂੰ ਮੂਰਖ ਬਣਾਉਣਾ ਛੱਡ ਦੇਣਗੇ, ਕਿਉਂਕਿ ਇਹਨਾਂ ਦੀ ਜਿਹੜੀ ਆਪਣੀ ਜ਼ਮੀਨ ਆ ਉਹ ਇਹਨਾਂ ਦੇ ਪੈਰਾਂ ਵਿੱਚੋਂ ਨਿਕਲਣੀ ਸ਼ੁਰੂ ਹੋ ਜਾਣੀ ਆ।
ਇਹ ਸਨ ਵੀਰ ਹਰਪ੍ਰੀਤ ਸਮਰਾਲੇ ਤੋਂ, ਸਾਨੂੰ ਸਮਾਂ ਦੇਣ ਲਈ, ਸਾਡੇ ਨਾਲ ਆਪਣੇ ਦਿਲ ਦੇ ਵਲਵਲੇ ਸਾਂਝੇ ਕਰਨ ਲਈ, ਉਹ ਕਿਸਾਨੀ ਅੰਦੋਲਨ ਬਾਰੇ ਅਪਡੇਟ ਦੇਣ ਲਈ ਇਸ ਵੀਰ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜੁੜੇ ਰਹੋ ਮਿੱਟੀ ਦੇ ਨਾਲ।